ludhiana ਦੇ ਪਿੰਡ ਨੂਰਵਾਲਾ 'ਚ ਕਲੋਨਾਈਜ਼ਰਾਂ ਦੇ ਦਫ਼ਤਰ 'ਚ ਹੋਈ ਲੁੱਟ ਦੇ ਮਾਮਲੇ ਨੂੰ ਸੁਲਝਾਉਂਦੇ ਹੋਏ police ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। police ਨੇ ਮੁਲਜ਼ਮਾਂ ਦੇ ਕਬਜ਼ੇ ਦੇ ਵਿੱਚੋਂ ਇੱਕ ਪਿਸਤੌਲ ਬੱਤੀ ਬੋਰ ਸਮੇਤ ਦੋ ਜਿੰਦਾ ਕਾਰਤੂਸ, ਇੱਕ ਪਿਸਤੌਲ ਤਿੰਨ ਸੌ ਪੰਦਰਾਂ ਬੋਰ, ਇੱਕ ਜਿੰਦਾ ਕਾਰਤੂਸ ਅਤੇ ਇੱਕ ਤੇਜ਼ਧਾਰ ਹਥਿਆਰ ਦੇ ਨਾਲ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। police ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਮੁਲਜ਼ਮਾਂ ਨੂੰ ਉਮੀਦ ਸੀ ਕਿ ਉਹ ਲੁੱਟ-ਖੋਹ ਦੌਰਾਨ ਕਾਫੀ ਰਕਮ ਲੈ ਕੇ ਫਰਾਰ ਹੋ ਜਾਣਗੇ, ਪਰ ਉੱਥੇ ਉਹਨਾਂ ਨੂੰ ਕਰੀਬ ਪੰਜਾਹ ਹਜ਼ਾਰ ਰੁਪਏ ਦੀ ਨਕਦੀ ਮਿਲੀ ਅਤੇ ਉਸ ਨੂੰ ਉਹਨਾਂ ਨੇ ਆਪਸ ਦੇ ਵਿੱਚ ਵੰਡ ਲਿਆ। ਸਾਰੇ ਮੁਲਜ਼ਮ ਜ਼ਿਲ੍ਹਾ ਜਲੰਧਰ ਦੇ ਫਿਲੌਰ ਇਲਾਕੇ ਦੇ ਰਹਿਣ ਵਾਲੇ ਨੇ ਅਤੇ police ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਦੋ ਹਜੇ ਤੱਕ ਫਰਾਰ ਦੱਸੇ ਜਾ ਰਹੇ ਨੇ।
ਇਹ ਇੱਕ ਜਿਹੜਾ ਜਿਹੜੀ ਇੱਕ ਆਦਮੀ ਨੂੰ ਇੰਜਰਡ ਕਰਕੇ ਨੂਰੇ ਵਾਲਾ ਦੇ ਵਿੱਚ, ਜਿਹੜਾ ਕਿ ਪੇਪਰਸ ਨੇ ਦੋ ਰੋਂਗਲੀ ਪ੍ਰੋਜੈਕਟ ਕੀਤਾ ਸੀ, ਮੰਡੀ ਬੋਰਡ ਦਾ ਸਾਬਕਾ chairman ਦੇ ਲੁੱਟ ਦੀ ਗੱਲ ਹੋਈ। ਮੈਨੂੰ ਲੱਗਦਾ ਕੁਝ ਜਾਣ ਕੇ ਸੈਂਸੇਸ਼ਨਲ ਕਰਨ ਲਈ ਵੀ, ਪਰਪਜ਼ਲੀ ਵੀ ਕਈਆਂ ਨੇ ਕੀਤਾ ਸੀ ਵੀ ਉਹ ਵਾਰਦਾਤ ਹੋ ਗਈ। ਅਸੀਂ ਉਹ ਕੇਸ ਨੂੰ ਸਾਡੀ ਟੀਮ ਨੇ, ਸੀਆਈਏ ਟੀਮ ਨੇ, ਉਹਦੇ 'ਚੋਂ ਏਡੀਸੀਪੀ ਫੋਰ ਤੁਸ਼ਾਰ ਸਮੀਤ ਸੂਦ ਤੇ ਜਿਹੜੇ ਸੀਆਈਏ ਟੀਮ, ਇਹਨੇ ਪੂਰਾ ਜ਼ੋਰ ਲਾ ਕੇ ਅਸੀਂ ਉਹ ਕੇਸ ਨੂੰ ਕਰੈਕ ਕਰ ਲਿਆ। ਉਹਦੇ ਵਿੱਚੋਂ ਦੋ ਵੈਪਨ ਸਾਨੂੰ ਰਿਕਵਰ ਹੋ ਗਏ ਆ ਤੇ ਉਹ ਤਿੰਨ ਬੰਦੇ ਜਿਹੜੇ ਫਿਲੌਰ ਦੇ ਸੀ, ਫਿਲੌਰ ਦੇ ਰਹਿਣ ਵਾਲੇ, ਉਹਨਾਂ ਨੂੰ ਅਰ- ਅਸੀਂ ਅਰੈਸਟ ਕਰ ਲਿਆ। ਜਿਹੜਾ ਬੇਸਿਕ ਜਿਹੜਾ ਉਹਦੀ ਡਿਊਰਿੰਗ ਇਨਵੈਸਟੀਗੇਸ਼ਨ ਇਹ ਆਇਆ ਕਿ ਇਹਨਾਂ ਨੂੰ ਇਨਫੋਰਮੇਸ਼ਨ ਸੀ ਵੀ ਸ਼ਾਇਦ ਜ਼ਿਆਦਾ ਪੈਸੇ ਪੰਜ ਤੋਂ ਦਸ ਲੱਖ ਰੁਪਇਆ ਸੀ, ਪਰ ਐਕਚੁਅਲੀ ਜਦੋਂ ਵਾਰਦਾਤ ਕਰਨ ਆਏ ਪੰਜਾਹ ਹਜ਼ਾਰ ਦੇ ਕਰੀਬ ਇਹਨਾਂ ਦਾ ਆਇਆ, ਜਿਹੜਾ ਆਪਸ 'ਚ ਇਹਨਾਂ ਨੇ ਵਾਰਦਾਤ ਤੋਂ ਬਾਅਦ ਵੰਡ ਲਿਆ। ਇਹਨਾਂ ਦਾ ਇਹ ਸੀ ਪੰਜ ਤੋਂ ਦਸ ਲੱਖ ਰੁਪਇਆ ਲੈ ਕੇ, ਕਿਉਂਕਿ ਕ੍ਰਿਮੀਨਲ ਪਾਸਟ ਹੈ, ਇੱਕ ਤੇ ਮਰਡਰ ਦਾ ਕੇਸ ਰਜਿਸਟਰਡ ਹੈ, ਦੋਵਾਂ ਤੇ ਅਟੈਂਪਟ ਟੂ ਮਰਡਰ ਦੇ cases, ਪੁਰਾਣਾ ਕ੍ਰਿਮੀਨਲ ਪਾਸਟ ਹੈ, ਉਹ cases ਰਜਿਸਟਰਡ ਹੈ। ਤੇ ਇਹਨਾਂ ਦਾ ਸੀ ਵੀ ਪੰਜ ਤੋਂ ਦਸ ਲੱਖ ਰੁਪਇਆ ਮਿਲੂਗਾ ਤੇ ਅਸੀਂ ਕੋਈ ਕਾਰ ਲੈ ਕੇ ਤੇ ਇੱਕ ਗੈਂਗ ਬਣਾ ਕੇ ਅੱਗੇ ਹੋਰ ਉਸ ਢੰਗ ਦਾ ਉਹਨੂੰ ਕ੍ਰਾਈਮ ਸ਼ੁਰੂ ਕਰਾਂਗੇ। ਤੇ ਕੁਇਕੈਸਟ ਪੋਸੀਬਲ ਟਾਈਮ ਦੇ ਵਿੱਚ ਉਹ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਜਿਹੜੇ ਸਾਰਿਆਂ ਨੇ ਕੇਸ ਕਰੈਕ ਕਰ ਲਿਆ। ਤੇ ਕ੍ਰਿਮੀਨਲ ਨੂੰ ਤੁਹਾਡੇ ਜਰੀਏ ਇੱਕ ਮੈਸੇਜ ਹੈ ਵੀ ਇਹ ਹੋ ਸਕਦਾ ਵੀ ਤੁਹਾਨੂੰ ਫੜਨ ਦੇ ਵਿੱਚ ਦੇਰ ਕੋ ਤਾਂ ਹੋ ਸਕਦੀ ਹੈ, ਜਿਵੇਂ ਚਾਰ ਦਿਨ ਲੱਗ ਗਏ, ਪਰ ਚਾਰ ਦਿਨ ਦੇ ਵਿੱਚ ਕਿਸੇ ਦਾ ਵੀ ਖੁਰਾ ਖੋਜ ਲੁਧਿਆਣੇ ਨਾਲ ਕੋਈ ਵੀ ਸੰਬੰਧਿਤ ਨਹੀਂ ਸੀ। ਫਿਲੌਰ ਤੱਕ ਉਹਨਾਂ ਦੇ ਜਿਹੜੇ ਜਿਹੜੇ ਬੰਦਿਆਂ ਦਾ ਰੇਡਸ ਕਰਕੇ, ਹੋਰ ਕਰਕੇ, ਟੈਕਨੀਕਲ ਐਵੀਡੈਂਸ ਦੇ ਨਾਲ ਅਸੀਂ ਸੀਸੀਟੀਵੀ ਦੇ ਹੈਲਪ ਦੇ ਨਾਲ ਅਸੀਂ ਉਹ ਬੰਦਿਆਂ ਨੂੰ ਟਰੇਸ ਕਰਨ 'ਚ ਕਾਮਯਾਬ ਹੋਏ ਹਾਂ। ਇਸ ਕਰਕੇ ਜੇ ਕ੍ਰਾਈਮ ਕਰੋਗੇ, ਸਾਡੀ ਤੁਹਾਡੇ ਤੇ ਨਿਗਾਹ ਕ੍ਰਾਈਮ ਕਰਨ ਵਾਲਿਆਂ ਤੇ। ਇਹ ਉਹ ਦੇਰ ਤਾਂ ਹੋ ਸਕਦੀ ਹੈ, ਪਰ ਤੁਸੀਂ ਹਮੇਸ਼ਾ ਕਾਨੂੰਨ ਤੋਂ ਭੱਜੇ ਨਹੀਂ ਰਹਿ ਸਕਦੇ। ਤੁਹਾਡੀ ਜਗ੍ਹਾ ਜਿਹੜੀ ਉਹ ਸਲਾਖਾਂ ਦੇ ਪਿੱਛੇ।
ludhiana ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, S M Z News.